ਐਸਕੇਐਮ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ Punjab ਦੇ ਵਿੱਚ ਤੋਂ ਪਿਛਲੇ ਸਮੇਂ 'ਚ ਪਿਛਲੀ ਤਿੰਨ ਤਰੀਕ ਨੂੰ ਘਟਨਾ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ, ਸਾਰੇ Punjab ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇਹ ਚੱਲੀ ਹੈ ਕਿ ਮੁੱਖ ਮੰਤਰੀ ਚੱਲਦੀ ਮੀਟਿੰਗ ਦੇ ਵਿੱਚੋਂ ਐਸਕੇਐਮ ਦੇ ਵਿੱਚੋਂ ਜਿਹੜਾ ਹੈਗਾ ਉਹ ਭੱਜ ਗਿਆ ਔਰ ਚੈਲੰਜ ਕਰਕੇ ਗਿਆ ਕਿ ਜੋ ਕੁਝ ਹੁੰਦਾ ਕਰ ਲਓ, ਸਾਡੀਆਂ ਜੋ ਮੰਗਾਂ ਡਿਸਕਸ ਹੋਈਆਂ ਉਹ ਵੀ ਖਤਮ ਹੈ। ਔਰ ਉਸ ਤੋਂ ਬਾਅਦ ਵੱਡੀ ਘਟਨਾ ਹੋਰ ਕੀਤੀ ਕਿ ਸਾਨੂੰ ਜਦੋਂ ਅਸੀਂ ਵਾਪਸ ਆ ਰਹੇ ਸੀ, ਘਰੇ ਆਏ ਆ, ਤਾਂ ਆਉਂਦਿਆਂ ਨੂੰ ਬਹੁਤ ਸਾਰੇ ਲੀਡਰਾਂ ਨੂੰ ਸਾਨੂੰ ਜਿਹੜਾ ਥਾਣਿਆਂ ਦੇ ਵਿੱਚ, ਕੁਝ ਨੂੰ ਜੇਲ੍ਹਾਂ ਦੇ ਵਿੱਚ, ਕੁਝ ਨੂੰ ਘਰਾਂ ਦੇ ਵਿੱਚ ਡਰੇਨ ਕਰਤਾ। ਸੋ ਉਹਦੇ ਰੋਸ ਵਜੋਂ ਜਿਹੜਾ ਹੈਗਾ ਬਹੁਤ ਵੱਡਾ ਰੋਸ ਸੀ ਐਸਕੇਐਮ ਦੇ ਵਿੱਚ, ਲੋਕਾਂ ਵਿੱਚ ਬਹੁਤ ਵੱਡਾ ਰੋਸ ਸੀ ਕਿ ਸਾਡੀਆਂ ਜੋ ਨਿੱਜੀ ਮੰਗਾਂ ਜੋ ਮੁੱਖ ਮੰਤਰੀ ਜੋ ਸਰਕਾਰ ਧਰਨਿਆਂ ਚੋਂ ਨਿਕਲੀ ਹੈ ਉਹ ਅੱਜ ਧਰਨਿਆਂ ਨੂੰ ਚੈਲੰਜ ਕਰ ਰਹੀ ਹੈ ਔਰ ਗੱਲਾਂ ਕਰ ਰਿਹਾ ਮੁੱਖ ਮੰਤਰੀ ਕਿ ਸੜਕਾਂ ਰੋਕਣ ਦੀ ਗੱਲ, ਲੀਹਾਂ ਰੋਕਣ ਦੀ ਗੱਲ। ਹਾਲਾਂਕਿ ਸਾਡਾ ਤਾਂ ਪ੍ਰੋਗਰਾਮ ਚੌਂਤੀ ਸੈਂਟਰ ਦਾ ਸੀ, ਅਸੀਂ ਚੌਂਤੀ ਸੈਂਟਰ ਦੀ ਮੰਗ ਕੀਤੀ ਸੀ, ਬੈਠ ਕੇ ਆਪਣੀਆਂ ਮੰਗਾਂ ਡਿਸਕਸ ਕਰਨੀਆਂ ਸੀ। ਸੋ ਇੱਕ ਫਾਲਤੂ ਗੱਲਾਂ ਕਰਦਾ ਜਿਹੜਾ ਕਹਿੰਦਾ ਸੀ ਵੀ ਦਿੱਲੀ ਸਾਡੀ ਹੈ ਔਰ Punjab ਦਾ Punjab ਦੀ ਦਿੱਲੀ ਅਸੀਂ ਸਾਨੂੰ ਜਾਣਾ ਚਾਹੀਦਾ ਕਿ ਸਾਨੂੰ ਛੱਡਣਾ ਚਾਹੀਦਾ ਹੈ ਕਿ ਚੰਡੀਗੜ੍ਹ ਸਾਡਾ ਨਹੀਂ ਹੈ, ਚੰਡੀਗੜ੍ਹ ਜਾਣ ਤੋਂ ਸਾਨੂੰ ਰੋਕਿਆ ਜਾ ਰਿਹਾ। ਸੋ ਬਹੁਤ ਵੱਡਾ ਇੱਕ ਚੈਲੰਜ ਕੀਤਾ ਸੀ, ਉਹ ਚੈਲੰਜ ਨੂੰ ਕਬੂਲਦੇ ਹੋਏ ਅਸੀਂ ਐਸਕੇਐਮ ਨੇ ਮੰਗ ਵੀ ਕੀਤੀ ਸੀ ਕਿ ਅਸੀਂ ਪੰਦਰਾਂ ਤਰੀਕ ਦੀ ਸਾਡੀ ਮੀਟਿੰਗ ਚੰਡੀਗੜ੍ਹ ਵਿੱਚ ਐਸਕੇਐਮ ਦੀ ਹੋਵੇਗੀ, ਤੂੰ ਸਾਡੇ ਨਾਲ ਡਿਬੇਟ ਕਰ ਲੈ ਸਾਹਮਣੇ ਪ੍ਰੈਸ ਨੂੰ ਬਿਠਾ ਕੇ। ਜੋ ਮੰਗਾਂ ਕਹਿੰਦਾ ਸੀ Punjab ਦੀਆਂ ਮੰਗਾਂ ਨਹੀਂ, ਸਾਡੀਆਂ ਜੋ ਅਠਾਰਾਂ ਮੰਗਾਂ ਉਹ ਅੱਜ ਅਸੀਂ ਦੱਸਾਂਗੇ ਵੀ ਅਠਾਰਾਂ ਦੀਆਂ ਅਠਾਰਾਂ ਮੰਗਾਂ ਜੋ Punjab ਦੇ ਨਾਲ ਸੰਬੰਧਿਤ ਹੈ। ਔਰ ਅਸੀਂ ਚੈਲੰਜ ਵੀ ਕੀਤਾ ਮੁੱਖ ਮੰਤਰੀ ਨੂੰ ਕਿ ਤੁਸੀਂ ਆ ਕੇ ਸਾਡੇ ਨਾਲ ਡਿਬੇਟ ਕਰੋ, ਦੱਸੋ ਕਿਹੜੀ ਮੰਗ Punjab ਦੇ ਨਾਲ ਸੰਬੰਧਿਤ ਨਹੀਂ। ਸੋ ਉਹਦੇ ਰੋਸ ਵਜੋਂ ਇਹਦੇ ਦਰਮਿਆਨ ਕੱਲ੍ਹ ਦੀ ਮੀਟਿੰਗ ਵੀ ਸਾਨੂੰ ਦੇ ਰਿਹਾ ਸੀ ਮੁੱਖ ਮੰਤਰੀ, ਕਹਿੰਦਾ ਮਿਨਿਸਟਰਾਂ ਨਾਲ ਮੀਟਿੰਗ ਕਰ ਲਓ। ਐਸਕੇਐਮ ਨੇ ਉਹ ਮੀਟਿੰਗ ਠੁਕਰਾਤੀ ਕਿ ਸਾਡੇ ਨਾਲ ਮੀਟਿੰਗ ਕਰੂ ਤਾਂ ਸੀਐਮ ਹੀ ਕਰੂਗਾ ਔਰ ਜਿੱਥੋਂ ਮੰਗਾਂ ਛੱਡੀਆਂ ਉੱਥੋਂ ਸ਼ੁਰੂ ਕਰਾਂਗੇ। ਸੋ ਰੋਸ ਵਜੋਂ ਪਹਿਲਾ ਸਾਡਾ ਐਕਸ਼ਨ ਜਿਹੜਾ ਹੈਗਾ ਐਸਕੇਐਮ ਦਾ ਹੈਗਾ, ਜੋ ਇਹਨੇ ਬਹੁਤ ਵੱਡਾ ਆਪਦੇ ਆਪ ਇੱਕ ਨੁਕਸਾਨ ਕੀਤਾ। ਮੈਂ ਕਹੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਜੋ ਮਾੜੇ ਦਿਨ ਮੈਂ ਕਹੂੰਗਾ, ਕਿਉਂਕਿ ਇੱਕ ਅੰਨਦਾਤੇ ਦੇ ਨਾਲ ਜੋ ਲੋਕਾਂ ਦਾ ਢਿੱਡ ਭਰਦਾ, ਅੰਨਦਾਤਾ ਦੁਨੀਆ ਦਾ, ਜੋ ਸਾਰੇ ਦੇਸ਼ ਦਾ ਢਿੱਡ ਭਰਦਾ, ਜਿਹਨੂੰ ਇੱਕ ਅੰਨਦਾਤਾ ਕਹਿੰਦੇ ਆ, ਉਹਨੂੰ ਚੈਲੰਜ ਕੀਤਾ ਇਹਨੇ। ਔਰ ਜੋ ਉਸੇ ਰੋਸ ਦੇ ਵਿੱਚ ਸਾਰੇ ਸਾਰੇ ਜਿਹੜੇ ਆ ਸਾਡੇ ਸਾਰੇ Punjab ਦੇ ਵਿੱਚ ਅੱਜ ਦੇਖਿਆ, ਮੈਂ ਹੁਣ ਸੰਧਵਾਂ ਸਾਹਿਬ ਦੇ ਜਾ ਕੇ ਆਇਆ, ਉੱਥੇ ਬਹੁਤ ਵੱਡਾ ਇਕੱਠ ਹੈ, ਇਸ ਤਰ੍ਹਾਂ ਜੈਤੋ ਵਿੱਚ ਸਾਰੇ Punjab ਦੇ ਵਿੱਚ ਚੱਲ ਰਿਹਾ ਹੈਗਾ। ਸੋ ਰੋਸ ਵਜੋਂ ਅੱਜ ਦਾ ਪ੍ਰੋਗਰਾਮ ਦਿੱਤਾ ਜਾ ਰਿਹਾ।
ਦੇਖੋ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਅਸਲ ਦੇ ਵਿੱਚ ਚੇਤਾਵਨੀ ਪੱਤਰ ਅੱਜ ਦੇ ਰਹੇ ਆ ਸਾਰੇ ਐਮਐਲਏਆਂ ਨੂੰ Punjab ਦੇ ਵਿੱਚ ਕਿ ਜਿਹੜਾ ਪਿਛਲੇ ਦਿਨੀ ਭਗਵੰਤ ਮਾਨ ਵੱਲੋਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਮੀਟਿੰਗ ਤੇ ਸੱਦ ਕੇ ਜਿਹੜਾ ਉਹਨਾਂ ਨੂੰ ਜਲੀਲ ਕੀਤਾ ਗਿਆ ਤੇ ਉਹਨਾਂ ਨੇ ਜਿਹੜੇ ਬੇਇੱਜ਼ਤੀ ਤੱਕ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਪੁਲਿਸ ਨੂੰ ਕਹਿ ਦਿੱਤਾ ਕਿ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਓ, ਤੇ ਪੁਲਿਸ ਨੇ ਗ੍ਰਿਫਤਾਰ ਕਰ ਕਰਕੇ ਜਿਹੜਾ ਜੇਲ੍ਹਾਂ ਤੱਕ, ਥਾਣਿਆਂ ਤੱਕ ਉਹਨਾਂ ਨੂੰ ਬੰਦ ਕਰਕੇ ਰੱਖਿਆ। ਤੇ ਉਸੇ ਦੇ ਰੋਸ ਵਜੋਂ ਅੱਜ ਦਾ ਜਿਹੜਾ ਪ੍ਰਦਰਸ਼ਨ ਆ ਕਿ ਜਿਹੜੀਆਂ ਅਠਾਰਾਂ ਮੰਗਾਂ ਤੇ ਸੰਯੁਕਤ ਕਿਸਾਨ ਮੋਰਚਾ ਉਸ ਦਿਨ ਭਗਵੰਤ ਮਾਨ ਨਾਲ ਗੱਲ ਕਰ ਰਿਹਾ ਸੀ, ਜਿਹੜੀਆਂ ਮੰਗਾਂ ਤੋਂ ਭਗਵੰਤ ਮਾਨ ਮੀਟਿੰਗ ਵਿਚਾਲਿਓਂ ਛੱਡ ਕੇ ਭੱਜਿਆ, ਅੱਜ ਕਹਿਣ ਵਾਸਤੇ ਆਏ ਐਮਐਲਏ ਰਾਹੀਂ ਵੀ ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਉਹ ਮੰਗਾਂ ਦਾ ਹੱਲ ਕਰੋ, ਨਾਲੇ ਮੰਗੋ ਮਾਫੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਨਾਲ ਤੁਸੀਂ ਵਧੀਕੀ ਕੀਤੀ ਆ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੁਹਾਡੇ ਜਿਹੜੇ ਐਮਐਲਏ ਆ ਚਾਹੇ ਮੰਤਰੀ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਆ ਜਿਹੜਾ Punjab ਦੇ ਪਿੰਡਾਂ 'ਚ ਉਹ ਨਹੀਂ ਵੜਨ ਦਿੱਤਾ ਜਾਊਗਾ। ਅੱਜ ਦਾ ਇਹ ਚੇਤਾਵਨੀ ਮਾਰਚ ਆ, ਜਿਹੜਾ ਇਹਨਾਂ ਨੇ ਤਾਂ ਆਪਦੇ ਜਿਹਨੇ ਇਹ ਕਰ ਲਿਆ ਕਿ ਇੱਕ ਦਿਨ ਜਿਹੜਾ ਹੱਲਾ ਕਰਕੇ ਕਿਸਾਨਾਂ ਤੇ ਜਾਂ ਕਿਸਾਨਾਂ ਨੂੰ ਮਾੜਾ ਚੰਗਾ ਬੋਲ ਕੇ ਉਹ ਇਹਨਾਂ ਵਾਸਤੇ ਖਤਮ ਹੋ ਗਿਆ ਹੋਣਾ, ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਦੇ ਖਿਲਾਫ ਲੜਾਈ ਜਿਹੜੀ ਸ਼ੁਰੂ ਹੋਈ ਆ ਹਜੇ। ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਅੱਗੇ ਵੀ ਕੋਈ ਪ੍ਰਦਰਸ਼ਨ ਹੋਊਗਾ, ਇਹ ਤਾਂ ਸ਼ੁਰੂਆਤ ਆ ਅੱਜ।
ਹਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਸੀ ਮਾਨ ਦਾ। ਉਸ ਤੋਂ ਬਾਅਦ ਜਿਵੇਂ ਲਗਾਤਾਰ ਕਿਸਾਨਾਂ ਦੇ ਬਿਆਨ ਪਿਛਲੇ ਸਮੇਂ ਦਿੱਤੇ, ਉਸ ਤੋਂ ਬਾਅਦ ਨਾ ਕਿ ਉਹਨਾਂ ਨੂੰ ਮਾਫੀ ਮੰਗੀ ਗਈ ਆ।
ਦੇਖੋ ਜੀ, ਕਿਸਾਨਾਂ ਨੇ ਤਾਂ ਇਹ ਕਿਹਾ ਵੀ ਜੇ ਤੇਰੇ 'ਚ ਕੋਈ ਕਣੀ ਕੰਡਾ ਹੈਗਾ, ਜੇ ਤੂੰ ਲੋਕਾਂ 'ਚ ਜਿਹੜਾ ਝੂਠ ਪ੍ਰਚਾਰ ਰਿਹਾ ਕਿ Punjab ਸਰਕਾਰ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਨਹੀਂ ਗੀਆਂ, ਤੇ ਫਿਰ ਤੂੰ ਆ ਸਾਡੇ ਨਾਲ ਖੁੱਲੀ ਬਹਿਸ ਕਰ। ਅਸੀਂ ਤਾਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਜਿਵੇਂ ਤੁਸੀਂ ਵਿਧਾਨ ਸਭਾ ਦੇ ਵਿੱਚ ਉੱਥੇ ਲਾਈਵ ਕਰਦੇ ਹੋ, ਤੇ ਪੂਰੇ Punjab ਦੇ ਮੀਡੀਆ ਨੂੰ ਸੱਦਾ ਦਿਓ ਤੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਵੀ ਸੱਦਾ ਦਿਓ ਤੇ ਉੱਥੇ ਸਾਹਮਣੇ ਬਹਿਸ ਕਰੋ ਉਹਨਾਂ ਨਾਲ ਵੀ ਆਹ ਭਾਈ ਤੁਹਾਡੀਆਂ ਮੰਗਾਂ ਨਹੀਂ ਗੀਆਂ, ਤੇ Punjab ਦੇ ਲੋਕਾਂ ਨੂੰ ਵੀ ਆਪੇ ਪਤਾ ਲੱਗੇ ਵੀ ਭਾਈ ਹਾਂ ਭਾਈ Punjab ਦੇ ਜਿਹੜੇ ਕਿਸਾਨ ਲੀਡਰ ਉਹ ਝੂਠ ਮਾਰ ਰਹੇ ਆ ਸਰਕਾਰ ਨੂੰ ਜਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਪਰ ਇੰਨੀ ਹਿੰਮਤ ਭਗਵੰਤ ਮਾਨ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਉਹ ਜਿਹੜਾ ਮੋਦੀ ਦਾ ਤੇ ਅਮਿਤ ਸ਼ਾਹ ਦਾ ਜਿਹੜਾ ਲਾਡਲਾ ਪੁੱਤ ਬਣਿਆ ਹੋਇਆ। ਪਿਛਲੇ ਦਿਨੀ ਵੀ ਜਿਹੜਾ ਮੋਦੀ ਨੇ ਤੇ ਟਰੰਪ ਨੇ ਜੋ ਸਮਝੌਤਾ ਕੀਤਾ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ, ਤੇ ਉਸੇ ਦੇ ਵਿੱਚੋਂ ਹੀ ਹੈ ਜਿਹੜਾ ਕਿਸਾਨਾਂ ਨੂੰ ਭੱਦੀ ਸ਼ਬਦਾਵਲੀ ਦੇ ਵਿੱਚ ਗੱਲ ਕਰਨੀ ਕਿਸਾਨਾਂ ਦੇ ਨਾਲ, ਤੇ ਜਿਹੜਾ ਕਿਸਾਨਾਂ ਨੂੰ ਘਰਾਂ ਦੇ ਵਿੱਚੋਂ ਅਰੈਸਟ ਕਰਾਉਣਾ, ਉਹਨਾਂ ਤੇ ਛਾਪੇਮਾਰੀ ਕਰਾਉਣੀ, ਪੰਜ ਤਰੀਕ ਦੇ ਜਿਹੜੇ ਚੰਡੀਗੜ੍ਹ ਦੇ ਮਾਰਚ ਨੂੰ ਜਿਹੜੀ ਫੇਲ ਕਰਨ ਦੀ ਕੋਸ਼ਿਸ਼ ਕਰਨੀ, ਇਹ ਸਾਰਾ ਕੁਝ ਉਹ ਸਾਰਾ ਉਹ ਟਰੰਪ ਵਾਲਾ ਤੇ ਮੋਦੀ ਵਾਲੀ ਗੇਮ ਦੇ ਵਿੱਚੋਂ ਹੀ ਨਿਕਲਿਆ। ਤਾਂ ਹੀ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਆ, ਉਹਨੇ ਸਾਬਤ ਕਰਤਾ ਕਿ ਕਿਸਾਨਾਂ ਦਾ ਨਹੀਂ, ਉਹ ਮੋਦੀ ਦਾ ਤੇ ਅਮਿਤ ਸ਼ਾਹ ਦਾ ਪੁੱਤ ਆ, ਤੇ ਨਾਲ ਹੀ ਉਹ ਟਰੰਪ ਦਾ ਵੀ ਬਣ ਚੁੱਕਿਆ।